ਰਾਤ ਪੈ ਜੇ ਬਾਬਾ, ਬਾਹਰ ਖੜਨਾ ਪੈ ਜੇ, ਅੰਦਰ ਦੀ ਗੱਲ ਹੀ ਛੱਡੋ। ਵਾਹਿਗੁਰੂ ਦੀ ਭੈਣ ਮੇਰੀ ਏ, ਮੇਰੀ ਤੁਸੀਂ ਵੱਡੀਆਂ ਭੈਣਾਂ ਹੋ, ਮੇਰੀਆਂ ਵੱਡੀਆਂ ਭੈਣਾਂ ਹੋ। ਇੱਥੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਆ, ਘਰ ਦੀ ਗੱਲ ਹੀ ਨਹੀਂ।
ਕਿਸੇ ਦੇ ਘਰ ਘਰ ਦਸ ਵਜੇ
ਕਿਉਂ ਤੁਸੀਂ ਗੁਰੂ ਨਹੀਂ ਹੈਗਾ, ਪੁਲਿਸ ਬੁਲਾ ਲੈਂਦੇ ਆਈ ਆ, ਪੁਲਿਸ ਆਊਗੀ।
ਮੇਰਾ ਘਰ ਵਾਲਾ ਹੈ ਨਹੀਂ ਗਾ।
ਗੁਰੂ ਗ੍ਰੰਥ ਸਾਹਿਬ ਦੀ ਗੱਲ ਆ।
ਦੇਖੋ ਭੈਣ ਜੀ,
ਉਹ ਤੁਸੀਂ ਇਹੋ ਜਿਹੇ ਪਾਪੀ ਲੋਕ ਹੋ, ਤੁਸੀਂ ਪਾਪੀ ਲੋਕ ਹੋ, ਤੁਸੀਂ ਮਹਾਰਾਜ ਪੇਟੀਆਂ 'ਚ ਰੱਖੋ।
ਅਸੀਂ ਇੱਦਾਂ ਜਾਣਾ ਨਹੀਂ, ਇੱਥੇ ਧਰਨਾ ਲੱਗੂਗਾ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ ਰੱਖਣੇ ਨੇ, ਪੇਟੀਆਂ 'ਚ ਰੱਖਿਆ ਤੁਸੀਂ ਮਹਾਰਾਜ ਨੂੰ।
ਨਾ, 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 ਅਸੀਂ ਤੁਸੀਂ ਇਹ ਹੁਣ ਜਾਣ ਕੇ ਕਰਦੇ ਜੇ, ਘਰ ਵਾਲਾ ਨਹੀਂਗਾ। ਮਹਾਰਾਜ ਸਰੂਪ ਦੀ ਪੇਟੀਆਂ 'ਚ ਪਾਵੋ। ਅਸੀਂ ਮਹਾਰਾਜ ਸਰੂਪ ਲੈ ਕੇ ਜਾਣਾ ਜੇ।
ਆਪਾਂ ਲੈ ਕੇ ਜਾਣਾ ਜੀ, ਹੁਣੇ ਲੈ ਕੇ ਜਾਣਾ ਮਹਾਰਾਜ ਨੂੰ।
ਜਿਹਨੂੰ ਬੁਲਾਉਣਾ ਜੇ। ਅਸੀਂ ਸਰੂਪ ਲੈ ਕੇ ਜਾਣਾ ਜੇ, ਦੱਸਤਾ ਹੀ।
ਜਲੰਧਰ ਦੇ ਵਿੱਚ ਬੇਅਦਬੀ ਦੀ ਕੋਸ਼ਿਸ਼ ਹੋਈ ਹੈ, ਜਿੱਥੇ ਇੱਕ ਮਕਾਨ ਦੇ ਵਿੱਚ ਅਲਮਾਰੀ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਰੱਖੇ ਗਏ ਸਨ। ਜਿਵੇਂ ਹੀ ਸਹਿਜ ਪਾਠ ਕਰਵਾਉਣ ਦੇ ਲਈ ਪਾਠੀ ਸਿੰਘਾਂ ਨੂੰ ਬੁਲਾਇਆ ਜਾਂਦਾ ਹੈ ਤਾਂ ਇਸ ਗੱਲ ਦਾ ਖੁਲਾਸਾ ਹੁੰਦਾ ਏ, ਜਿਸ ਤੋਂ ਬਾਅਦ ਨਿਹੰਗ ਸਿੰਘ ਜਥੇਬੰਦੀਆਂ ਵੀ ਮੌਕੇ ਤੇ ਪਹੁੰਚਦੀਆਂ ਨੇ। ਪਰਿਵਾਰ ਵੱਲੋਂ ਵਿਰੋਧ ਕਰਨ ਤੇ ਪ੍ਰਦਰਸ਼ਨ ਕੀਤਾ ਜਾਂਦਾ ਹੈ। ਮੌਕੇ ਉੱਤੇ ਪੁਲਿਸ ਪਾਰਟੀ ਪਹੁੰਚਦੀ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਪਾਲਕੀ ਸਾਹਿਬ ਦੇ ਵਿੱਚ ਰੱਖ ਕੇ ਗੁਰੂ ਘਰ ਲਿਜਾਏ ਜਾਂਦੇ ਨੇ। ਤਾਂ ਮੌਕੇ ਦੇ ਉੱਤੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ।